ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ YouTube channel Karanveer dairy farming ਦੇ ਵਿੱਚ। ਕਿਸਾਨ ਵੀਰੋ, ਆਪਾਂ ਗੱਲ ਕਰਦੇ ਹਾਂ ਵੀ ਜੇ ਆਪਾਂ ਤੁਹਾਨੂੰ ਅੱਜ ਵੀਡੀਓ ਦੀ ਗੱਲ ਕਰੀਏ ਨਾ, ਤੇ ਵੀਡੀਓ ਆਪਾਂ ਇਹ ਪਿੰਡ ਦੁਬਾਰਿਆਣੇ ਤੋਂ ਬਣਾ ਰਹੇ ਹਾਂ। ਪਿੰਡ ਦੁਬਾਰਿਆਣਾ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ ਤੇ ਇਹਦੇ ਨਾਲ ਨਾ ਲੱਗਦਾ, ਜਾਣੀ ਦੀ ਕੋਟਕਪੂਰਾ ਨਾਲ ਲੱਗਦਾ ਤੇ 4-5 ਕਿਲੋਮੀਟਰ ਦੀ ਦੂਰੀ ਤੇ ਪੈ ਜਾਂਦਾ ਇਹ। ਤੇ ਇਹਦੇ 'ਚ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਆਪਣਾ ਦੋ ਨਗ ਵਿਖਾਵਾਂਗੇ ਤੁਹਾਨੂੰ। ਸ਼ਾਰਟ ਆਪਾਂ ਤੁਹਾਨੂੰ ਅਪਲੋਡ ਪਹਿਲਾਂ ਕਰਤਾ ਸੀਗਾ ਤੇ ਇਧਰ ਨਾ ਆਪਾਂ ਤੁਹਾਨੂੰ ਵਿਖਾਵਾਂਗੇ ਵੀ ਹੁਣ ਇੱਕ ਵੱਛੀ ਹੈ ਦੂਜੇ ਸੂਏ, ਤੇ ਦੂਜੇ ਸੂਏ ਸੂਣਾ ਇਹਨੇ। ਤੇ ਕੱਦ ਕਾਠ ਦੀ ਬਹੁਤ ਚੰਗੀ, ਕੁਆਲਿਟੀ ਵੀ ਬਹੁਤ ਹੈ। ਸਫੇਦ ਰੰਗ ਥੋੜ੍ਹਾ ਜਿਹਾ ਜ਼ਿਆਦੇ ਹੈ। ਤੇ ਜੇ ਆਪਾਂ ਥਣ ਲੇਵੇ ਦੀ ਗੱਲ ਕਰੀਏ ਤਾਂ ਥਣ ਲੇਵਾ ਨਾ ਇਹ ਗਾਂ ਨੂੰ ਬਹੁਤ ਲੱਗਿਆ। ਤਕਰੀਬਨ ਇੱਕ ਮਹੀਨਾ ਹੁਣ ਇਹਦਾ ਬਾਕੀ ਰਹਿੰਦਾ ਤੇ 5-6 ਭਾਦੋਂ ਨੂੰ ਇਸ ਵੱਛੀ ਦੇ ਜਿਹੜੇ ਨਾ ਦਿਨ ਪੂਰੇ ਆ। ਬਾਕੀ ਹੁਣ ਆਏ ਆ ਵੀ ਨਾਲ ਆਪਾਂ ਨਾ ਬਾਈ ਕੋਲੋਂ ਵੀਡੀਓ ਬਣਾਉਣੇ ਸੀ ਦੋਵਾਂ ਨਗਾਂ ਦੀ, ਤੁਹਾਨੂੰ ਅੱਜ ਵਿਕਰੀ ਵਾਲੇ ਵਿਖਾਉਣੇ ਸੀ। ਤੇ ਬਾਈ ਆਂਹਦੇ ਵੀ ਜੇ ਕਿਸੇ ਨੇ ਮੰਨ ਲਓ ਵੀ ਜੇ ਮਹੀਨਾ ਸਾਂਭਣ ਵਾਸਤੇ ਲੈਣੀ ਹੋਵੇ ਨਾ, ਤੇ ਗਾਂ ਜਿਹੜੀ ਕੁਆਲਿਟੀ ਦੀ ਬਹੁਤ ਚੰਗੀ ਆ। ਇਹਨੇ 20 ਤੋਂ ਪਲੱਸ ਪਹਿਲੇ ਸੂਏ ਦੁੱਧ ਕੱਢਿਆ ਤੇ ਹੁਣ ਇਹਦੇ ਤਕਰੀਬਨ ਹੁਣ ਵੀ ਤੁਹਾਨੂੰ ਦੱਸਿਆ ਵੀ 25 ਤੋਂ ਨਾ ਮਹੀਨੇ ਦੇ ਨੇੜੇ ਤੇੜੇ ਇਹ ਦਿਨ ਰਹਿੰਦੇ ਆ। ਤੇ ਆਪਾਂ ਨਾ ਜਿਹੜਾ ਬਾਈ ਦਾ ਫੋਨ ਨੰਬਰ ਆ, ਆਪਾਂ ਤੁਹਾਨੂੰ ਸਕਰੀਨ ਤੇ ਦੇਵਾਂਗੇ ਤੇ ਤੁਸੀਂ ਨਾ ਫੋਨ ਤੇ ਕਨੈਕਟ ਕਰਕੇ ਸਾਰੀ ਜਿਹੜੀ ਰਹਿੰਦੀ ਗੱਲਬਾਤ ਤੁਸੀਂ ਪੁੱਛ ਸਕਦੇ ਆ ਤੇ ਮੁੱਲ ਦਾ ਵੇਰਵਾ ਵੀ ਤੁਸੀਂ ਪੁੱਛ ਸਕਦੇ ਜੇ ਤੁਹਾਨੂੰ ਇਹ ਪਸੰਦ ਹੋਵੇ ਵੀ ਹਨਾ ਆਪਾਂ ਮਹੀਨੇ ਦੀ ਕੱਚੀ ਇਹ ਗਾਂ ਲੈ ਲਈਏ ਹਨਾ। ਤੇ ਤੁਸੀਂ ਆਪਾਂ ਜਿਹੜਾ ਫੋਨ ਨੰਬਰ ਆਪਾਂ ਸਕਰੀਨ ਤੇ ਚਲਾਵਾਂਗੇ ਤੇ ਸਕਰੀਨ ਤੋਂ ਤੁਸੀਂ ਫੋਨ ਨੰਬਰ ਲਾ ਕੇ ਸਾਰੀ ਰਹਿੰਦੀ ਗੱਲਬਾਤ ਤੁਸੀਂ ਪੁੱਛ ਸਕਦੇ ਆ। ਬਾਕੀ ਆਪਾਂ ਦੂਜੇ ਨਗ ਦੀ ਗੱਲ ਕਰਾਂਗੇ।
ਆ ਮੰਜਾ ਪਾਸੇ ਕਰ ਦੇ ਥੋੜਾ ਜਿਹਾ।
ਕਿਸਾਨ ਵੀਰੋ, ਆਪਾਂ ਤੁਹਾਨੂੰ ਨਾ ਹੁਣ ਨਾ ਤੋਰ ਕੇ ਵਿਖਾ ਦਈਏ। ਤੋਰਨ ਦੇ ਕਾਰਨ ਨਾ ਪਸ਼ੂ ਦਾ ਜਿਹੜਾ ਤੋਰੇ ਦਾ ਪਤਾ ਲੱਗ ਜਾਂਦਾ। ਤੁਰਦਾ ਪਸ਼ੂ ਨਾ ਥੋੜ੍ਹਾ ਜਿਹਾ ਜ਼ਿਆਦਾ ਦੱਸ ਦਿੰਦਾ। ਕਈ ਵੀਰ ਨਾ ਕਮੈਂਟਾਂ ਦੇ ਵਿੱਚ ਕਹਿੰਦੇ ਵੀ ਇਹ ਪਸ਼ੂ ਨਾ ਆਪਾਂ ਤੋਰ ਕੇ ਨਹੀਂ ਵਿਖਾਉਂਦੇਗੇ। ਤੋਰੇ ਤਾਰੇ ਦੀ ਨਾ ਨਵਾਂ ਹਾਣ ਹੈ। ਜਿਹੜਾ ਪਸ਼ੂ ਤੋਰੇ ਤਾਰੇ ਦਾ ਚੰਗਾ ਵੀ ਉਹ ਸਮਝ ਲਓ ਵੀ ਇਹ ਨਾ ਫਾਇਦੇਮੰਦ ਹੁੰਦਾ। ਰੰਗਬਾਜ਼ ਬਹੁਤ ਹੈ, ਹੈਨਾ, ਚਿੱਟੀ ਸਫੈਦ ਆ। ਹੁਣ ਮਹੀਨਾ ਜਣੀ ਦੇ ਰਹਿੰਦਾ। ਤੇ ਇਹ ਤਕਰੀਬਨ ਦੁੱਧ ਦੀ ਗੱਲ ਕਰੀਏ, ਦੁੱਧੋਂ ਇਹ ਹੁਣ ਨਾ ਵੀ 1 ਮਹੀਨਾ ਤੇ 10 ਦਿਨ ਹੋ ਗਏ ਛੱਡੀ ਨੂੰ, ਵੀ ਕਿਉਂਕਿ ਅੱਗੇ ਨਾ ਪਸ਼ੂ ਦੁੱਧ ਨਹੀਂ ਦਿੰਦਾ। ਫਿਰ ਹੁਣ ਇਹ ਦੁੱਧੋਂ ਛੱਡੀ ਨੂੰ 1 ਮਹੀਨਾ ਤੇ 10-20 ਦਿਨ ਹੋ ਗਏ ਆ, ਵੀ 2-2.5 ਮਹੀਨੇ ਦੇ ਵਿੱਚ ਪਸ਼ੂ ਤਿਆਰ ਹੋ ਜਾਂਦਾ। ਚਲੋ ਆਪਾਂ ਲੇਵਾ ਤੁਹਾਨੂੰ ਵਿਖਾ ਦਈਏ। ਥਣ ਲੇਵਾ ਬਹੁਤ ਚੰਗਾ ਲੱਗਿਆ ਹੋਇਆ ਤੇ ਬੱਝਵੇਂ ਲੇਵੇ ਦੀ ਹੈ। ਤੇ ਬਾਕੀ ਗੱਲ ਆ ਵੀ ਆਪਾਂ ਤੁਹਾਨੂੰ ਜਿਹੜਾ ਫੋਨ ਨੰਬਰ ਆ ਸਕਰੀਨ 'ਤੇ ਦੇ ਦਿਆਂਗੇ। ਤੇ ਹੁਣ ਆਪਾਂ ਇਸ ਵੀਡੀਓ ਦੇ ਵਿੱਚ ਜਿਹੜਾ ਦੂਜਾ ਨਗ ਉਹ ਤੁਹਾਨੂੰ ਵਿਖਾਵਾਂਗੇ। ਇਹਨਾਂ ਨਗਾਂ ਦੇ ਵਿੱਚੋਂ ਹੁਣ ਆਪਾਂ ਨਾ ਇੱਕ ਆਪਣੇ ਕੋਲੇ ਬੁੱਲ ਹੈ ਛੋਟਾ, ਤੇ ਉਹਦੇ ਨਾਲ ਜੇ ਆਪਾਂ ਸੀਮਨ ਦੀ ਗੱਲ ਕਰੀਏ ਤਾਂ ਸੀਮਨ ਲੱਗਿਆ ਜੀ M29 ਦਾ। ਐਸ ਮੈਂਹ ਦਾ ਬੱਚਾ ਤੇ ਇਹਨੇ ਹੁਣ ਨਾ ਇਹ ਦਿੰਦੀ ਇਹ ਕੱਟੀ ਆ। ਸਾਰੇ ਹੁਣ 20 ਜਣੀ ਦੀ 22 ਕਿਲੋ ਦੇ ਨੇੜੇ ਤੇੜੇ ਨੇ ਦੁੱਧ ਦਿੱਤਾ ਹੈ। ਤੇ ਹੁਣ ਇਹ ਵੀ ਇਸ ਸੂਏ ਹੁਣ ਇਹ ਗੱਭ ਹੈ। ਤੇ ਹੁਣ ਆਪਾਂ ਤੁਹਾਨੂੰ ਕੱਟਾ ਵਿਖਾਈਏ। ਰੰਗਬਾਜ਼ ਆ। ਤੇ ਹੁਣ ਇਹ ਤਕਰੀਬਨ ਉਮਰ ਦੇ ਨਾ 1 ਸਾਲ ਤੇ 1 ਮਹੀਨੇ ਦਾ ਹੈ। ਤੇ ਜਣੀ ਦੀ ਇਹ M29 ਦਾ ਸੀਮਨ ਹੈ। ਜੇ ਆਪਾਂ ਬਾਡੀ ਬਣਤਰ ਦੀ ਨਾ ਸਰੀਰ ਦੀ ਗੱਲ ਕਰੀਏ ਤਾਂ ਬਹੁਤ ਚੰਗਾ ਉੱਚਾ ਲੰਮਾ ਹੈ। ਜੇ ਕਿਸੇ ਨੇ ਮੰਨ ਲਓ ਵੀ ਆਪਦੇ ਘਰੇ ਰੱਖਣ ਨੂੰ ਇਹ ਲੈਣਾ ਹੋਵੇ ਹਨਾ, ਜੇ ਘਰੇ ਸਾਹਣ ਬਣਾਉਣਾ ਹੋਵੇ ਤਾਂ ਤੁਸੀਂ ਇਹ ਸੇਲ ਲਈ ਹੁਣ ਤਿਆਰ ਹੈ। ਤੇ ਜੇ ਬਾਈਆਂ ਦਾ ਆਪਾਂ ਮੁੱਲ ਪੁੱਛੀਏ ਵੀ ਮੁੱਲ ਤੁਹਾਨੂੰ ਵੀਡੀਓ 'ਚ ਹੀ ਦੱਸ। ਹੁਣ ਮੁੱਲ ਇਸ ਕੱਟੇ ਦਾ ਮੰਨ ਲਓ ਵੀ ਹੁਣ ਜੇ ਆਪਾਂ ਮੁੱਲ ਦੀ ਗੱਲ ਕਰੀਏ ਨਾ ਜੀ, ਮੁੱਲ ਇਹਦਾ ਤਕਰੀਬਨ ਛੋਟਾ ਜਿਹਾ ਹੀ ਆ। ਜੇ ਹੁਣ ਸਾਲ ਦਾ ਜੇ ਬੱਚਾ ਹਨਾ ਸੇਵਾ ਕਰਕੇ ਪਾਲਣਾ ਹੋਵੇ ਤਾਂ ਸੇਵਾ ਬਹੁਤ ਹੋ ਜਾਂਦੀ ਆ। ਤੇ ਮੁੱਲ ਵੀ ਬਾਈ ਨੇ ਨਾ ਜਾਇਜ਼ ਹੀ ਰੱਖਿਆ। ਮੁੱਲ ਕਹਿੰਦਾ ਮੰਨ ਲਾ ਵੀ 28-29 ਕੁ ਹਜ਼ਾਰ ਰੁਪਈਆ ਮੁੱਲ ਹੈ। ਤੇ ਬੂਥੀ ਤੇ ਬਣਤਰ ਦਾ ਨਾ ਬਹੁਤ ਚੰਗਾ। ਤੇ ਆਪਾਂ ਫੋਨ ਨੰਬਰ ਹੈਗਾ ਜੀ 9501276750, 9501276750 ਫੋਨ ਨੰਬਰ ਹੈ। ਤੇ ਤੁਸੀਂ ਨਾ ਹੁਣ ਸਕਰੀਨ 'ਤੇ ਜਿਹੜਾ ਦਿਖ ਰਿਹਾ ਮੰਨ ਲਓ ਹਨਾ ਵੀ ਸਰੀਰ ਆ ਜਿਹੜਾ ਬਹੁਤ ਚੰਗਾ ਸਰੀਰ ਹੈ। ਤੇ ਜਦੋਂ ਇਹਨੇ ਮੰਨ ਲਓ ਵੀ ਤਿਆਰ ਹੋਣਾ ਤੇ ਬਹੁਤ ਸ਼ੌਂਕ ਨਾਲ ਇਹਨੇ ਤਿਆਰ ਹੋਣਾ, ਜਿਹਨੇ ਸੇਵਾ ਜਿਹਨੇ ਕਰ ਲਈ ਨਾ। ਤੇ ਥੱਲੋਂ ਆਪਾਂ ਪਿੱਛੋਂ ਜਿਹੜੀ ਚੀਜ਼ ਵਿਖਾਉਂਦੇ ਪਿੱਛੋਂ ਵਿਖਾਈਏ ਤੁਹਾਨੂੰ ਹਨਾ, ਥੋੜ੍ਹਾ ਜਿਹਾ ਡਰਦਾ ਹੈ। ਤੇ ਬਾਕੀ ਹੁਣ ਜੇ ਕਿਸੇ ਨੂੰ ਗਾਂ ਪਸੰਦ ਆਉਂਦੀ ਹੋਵੇ ਤੇ ਤੁਸੀਂ ਗਾਂ ਵੀ ਤੁਸੀਂ ਲੈ ਸਕਦੇ ਆ। ਤੇ ਬਾਕੀ ਬਾਈਆਂ ਦਾ ਵੀ ਨਾ ਇਹ ਕੱਟਾ ਜੇ ਆਪਾਂ ਰੱਖਣ ਨੂੰ ਕਿਸੇ ਨੇ ਲੈਣਾ ਹੋਵੇ ਨਾ, ਫੇਰ ਆਪਾਂ ਦੇਵਾਂਗੇ। ਤੇ ਜੇ ਕੋਈ ਫੋਨ ਲਾਉਂਦਾ ਹੋਵੇ ਵੀ ਆਪਾਂ ਅਸੀਂ ਗਾਂਹ ਪਿਛਾਂਹ ਕਰਨਾ ਹੋਵੇ ਜਾਂ ਵੱਢਣ ਵਾਲੇ ਨੂੰ ਦੇਣਾ ਹੋਵੇ, ਵੀ ਉਹ ਅਸੀਂ ਫੇਰ ਆਪਣੇ ਘਰੇ ਖੜਾ, ਫੇਰ ਨਹੀਂ ਆਪਾਂ ਦੇਣਾਗਾ। ਜੇ ਕੋਈ ਸ਼ੌਕੀਨ ਗਾਹਕ ਹੋਵੇ ਨਾ ਇਹਦਾ, ਤੇ ਵੀਡੀਓ ਤਾਂ ਹੀ ਪਾਈ ਹੈ ਤੇ ਵੀ ਆਪਾਂ ਇਹ ਨਾ ਸ਼ੌਕੀਨ ਗਾਹਕ ਨੂੰ ਹੀ ਦੇਣਾ ਜਿਹੜਾ ਵੀ ਸ਼ੌਂਕ ਨਾਲ ਹੀ ਪਹਿਲਾਂ ਪਾਲਿਆ ਤੇ ਸ਼ੌਂਕ ਨਾਲ ਹੀ ਜਿਹੜਾ ਅਗਲਾ ਬੰਦਾ ਪਾਲੇ, ਤਾਂ ਹੀ ਇਹ ਵੇਚਣਾ, ਤੇ ਨਹੀਂ ਤਾਂ ਇਹ ਬਾਈ ਕਹਿੰਦਾ ਸੀ ਵੀ ਆਪਾਂ ਵੇਚਣਾ ਨਹੀਂਗਾ। ਬਾਕੀ ਸਾਰੀ ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।